ਤਾਂ ਜੰਡਿਆਲਾ ਗੁਰੂ ਦੀ police ਨੇ SSP Charanjit Singh ਸੋਹਲ ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਗੈਂਗ ਨੂੰ ਗ੍ਰਿਫਤਾਰ ਕੀਤਾ ਹੈ, ਜਿਹੜਾ ਇੱਕ ਆਰਐਮਪੀ ਡਾਕਟਰ ਨੂੰ ਕਥਿਤ ਤੌਰ ਤੇ ਧਮਕੀਆਂ ਦੇ ਕੇ ਫਿਰੌਤੀ ਦੀ ਮੰਗ ਕਰ ਰਹੇ ਸੀ, ਵਿਦੇਸ਼ੀ ਨੰਬਰਾਂ ਤੋਂ ਕਾਲ ਕਰ ਰਹੇ ਸੀ ਔਰ police ਨੇ ਬਕਾਇਦਾ ਟਰੈਪ ਲਗਾ ਕੇ ਇਸ ਗੈਂਗ ਨੂੰ, ਕਿਉਂਕਿ ਖਤਰਨਾਕ ਇਹ ਜਿਹੜੇ ਅਪਰਾਧੀ ਸੀ ਜਿਨ੍ਹਾਂ ਨੇ ਥ੍ਰੈਟ ਕੀਤੀ ਸੀਗੀ, ਬਕਾਇਦਾ ਧਮਕਾਇਆ ਗਿਆ ਸੀ ਪਿਸਤੌਲ ਲਗਾ ਕੇ, ਤਾਂ police ਨੇ ਹੁਣ ਇਸ ਗੈਂਗ ਦੇ ਸਾਰੇ ਮੈਂਬਰ ਜਿਹੜੇ ਨੇ, ਮੇਨ ਜਿਹੜੇ ਮੈਂਬਰ ਸੀ, ਗ੍ਰਿਫਤਾਰ ਕਰ ਰਹੇ। ਤਾਂ ਵੱਡੀ ਕਾਰਵਾਈ ਹੋਈ ਹੈ ਕਿਉਂਕਿ ਕਾਫੀ ਪਿਛਲੇ ਦਿਨਾਂ ਦੇ ਵਿੱਚ ਫਿਰੌਤੀ ਦੀਆਂ ਜਿਹੜੀਆਂ ਕਾਲਸ ਸੀ, ਇਹਨਾਂ ਨੂੰ ਲੈ ਕੇ ਕਾਫੀ ਚਰਚਾ ਸੀ। ਤਾਂ ਸਰ, ਸਭ ਤੋਂ ਪਹਿਲਾਂ ਇਹ ਜਿਹੜੇ ਮੈਂਬਰ ਸੀਗੇ, ਇਹਨਾਂ ਦਾ ਇਹ ਕਿਵੇਂ ਤੁਹਾਡੇ ਕਾਬੂ ਆਏ ਔਰ ਕੀ ਮੈਟਰ ਸੀਗਾ, ਕਿਵੇਂ ਡਾਕਟਰ ਸਾਹਿਬ ਨੂੰ ਇਹ ਥ੍ਰੈਟ ਕਰ ਰਹੇ ਸੀ?
ਜੀ, ਇਹ ਡਾਕਟਰ ਸੁਖਦੇਵ ਨੇ ਜੀ, ਇਹ ਤਾਰਾਗੜ੍ਹ ਵਾਸੀ ਨੇ। ਇਹਨਾਂ ਦੀ ਜੋ ਨੰਗਲ ਗੁਰੂ ਵਿਖੇ ਦੁਕਾਨ ਹੈ ਜੀ, ਇੱਥੇ ਉੱਥੇ ਆਰਐਮਪੀ ਵਜੋਂ ਜਿਹੜਾ ਹੈ ਡਾਕਟਰੀ ਪੇਸ਼ੇ ਦਾ ਕੰਮ ਕਰਦੇ ਨੇ। ਇਹਨਾਂ ਨੂੰ ਕਰੀਬਨ 20 ਅਗਸਤ ਤੋਂ ਕਾਲਾਂ ਆਉਣੀਆਂ ਸ਼ੁਰੂ ਹੋਈਆਂ ਨੇ। ਇਹਨਾਂ ਨੇ ਪਹਿਲਾਂ ਤਾਂ ਕਾਲਾਂ ਇਗਨੋਰ ਕੀਤੀਆਂ। ਉਸ ਤੋਂ ਬਾਅਦ ਜਦੋਂ ਇਹਨਾਂ ਨੇ ਉਹ ਕਾਲਸ ਇਗਨੋਰ ਕੀਤੀਆਂ ਤਾਂ 3 ਤਰੀਕ ਨੂੰ ਇਹਨਾਂ ਨੂੰ 3 ਤਰੀਕ ਤੋਂ ਪਹਿਲਾਂ ਇਹਨਾਂ ਨੂੰ ਇੱਕ ਦਿਨ ਇਹਨਾਂ ਨੂੰ ਰਾਹ 'ਚ ਜਾਂਦਿਆਂ ਇਹਨਾਂ ਨੂੰ ਥ੍ਰੈਟਨ ਕੀਤਾ ਗਿਆ, ਪਿਸਤੌਲ ਵੀ ਵਿਖਾਈ ਗਈ ਤੇ ਇਹਨਾਂ ਨੂੰ 5 ਲੱਖ ਰੁਪਏ ਜੋ ਹੈ ਇਹਨਾਂ ਨੂੰ ਫਿਰੌਤੀ ਦੇਣ ਵਾਸਤੇ ਕਿਹਾ ਗਿਆ। ਤੇ ਉਸ ਤੋਂ ਬਾਅਦ 3 ਤਰੀਕ ਨੂੰ ਡਾਕਟਰ ਸਾਹਿਬ ਨੇ ਜਦੋਂ police ਨੂੰ ਇਨਫੋਰਮ ਕੀਤਾ, police ਨੇ ਇਮੀਡੀਏਟ ਕਾਰਵਾਈ ਕਰਦੇ ਹੋਏ FIR ਦਰਜ ਕੀਤੀ ਤੇ ਜੋ ਇਹਨਾਂ ਵੱਲੋਂ ਇਹ ਫਿਰੌਤੀ ਦੀ ਰਕਮ ਸੀਗੀ, ਉਹਦੇ ਬਾਰੇ ਟਰੈਪ ਵੀ ਲਗਾਇਆ। ਇਸ ਦੇ ਵਿੱਚ ਇਹ ਦੱਸਣਯੋਗ ਹੈ ਕਿ ਡਾਕਟਰ ਸਾਹਿਬ ਪਹਿਲਾਂ ਹੀ, ਕਿਉਂਕਿ ਇਹਨਾਂ ਨੂੰ ਧਮਕੀ ਮਿਲੀ ਹੋਈ ਸੀ, ਇਹ ਪਹਿਲਾਂ ਵੀ ਸਾਡੀ ਤਫਤੀਸ਼ 'ਚ ਆਇਆ, ਇਹ 3 ਲੱਖ ਰੁਪਏ ਪਹਿਲਾਂ ਵੀ ਦੇ ਚੁੱਕੇ ਸਨ। ਸੋ ਜਦੋਂ ਇਹ ਸਾਡੇ ਸਾਹਮਣੇ ਇਹ ਗੱਲਾਂ ਆਈਆਂ ਤੇ ਅਸੀਂ ਜੋ ਹੈ ਇਸ ਤੇ ਫੌਰੀ ਕਾਰਵਾਈ ਕਰਦੇ ਹੋਏ ਜੋ ਉਸ ਗੈਂਗ ਦੇ ਕਿੰਗਪਿਨ ਨੇ ਗੁਰਪ੍ਰੀਤ ਤੇ ਬਾਕੀ ਜੋ ਚਾਰ ਬੰਦੇ ਆ, ਉਹ ਗ੍ਰਿਫਤਾਰ ਕਰ ਲਏ ਨੇ। ਜੋ ਦੋ ਬੰਦੇ ਸਿਮਰਨਜੀਤ ਸਿੰਮਾ ਤੇ ਰਮਨਦੀਪ ਰੰਮਾ, ਇਹ ਅਜੇ ਫਰਾਰ ਨੇ, ਜਿਨ੍ਹਾਂ ਦੇ ਪਿੱਛੇ police ਦੀ ਟੀਮਾਂ ਲੱਗੀਆਂ ਹੋਈਆਂ ਨੇ ਤੇ ਜਲਦੀ ਉਹਨਾਂ ਦੀ ਗ੍ਰਿਫਤਾਰੀ ਹੋ ਜਾਏਗੀ।
ਤਾਂ ਸਰ, ਇਹਨਾਂ ਦੇ ਕੋਲੋਂ ਬਰਾਮਦਗੀ ਕੀ ਕੀ ਹੋਈ ਹੈ ਜੀ?
ਜੀ, ਇਹਨਾਂ ਦੇ ਕੋਲੋਂ ਇੱਕ ਮੋਟਰਸਾਈਕਲ, ਇੱਕ XUV ਤੇ ਇੱਕ 315 ਬੋਰ ਦਾ ਕੱਟਾ, ਦੇਸੀ ਕੱਟਾ ਤੇ ਇਸ ਤੋਂ ਇਲਾਵਾ 1.5 ਲੱਖ ਦੀ ਰਿਕਵਰੀ ਹੋ ਗਈ ਹੈ।
ਸਰ, ਪਿਛਲਾ ਕ੍ਰਿਮੀਨਲ ਰਿਕਾਰਡ ਹੈ ਇਹਨਾਂ ਦਾ ਜੀ ਕੋਈ?
ਜੀ, ਦੋ ਜਣਿਆਂ ਦੇ ਖਿਲਾਫ ਜੋ ਹੈ ਪਿਛਲਾ ਕ੍ਰਿਮੀਨਲ ਰਿਕਾਰਡ ਜਿਹੜਾ ਹੈ ਉਹ ਸਾਨੂੰ ਮਿਲਿਆ। ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਇਹਨਾਂ ਦੀ ਪਿਛਲਾ ਜਿਹੜਾ ਕ੍ਰਿਮੀਨਲ ਰਿਕਾਰਡ ਹੈ ਉਹਦੀ ਵੈਰੀਫਿਕੇਸ਼ਨ ਵੀ ਕਰ ਰਹੇ ਹਾਂ। ਡਿਫਰੈਂਟ ਕਿਸੇ ਹੋਰ ਥਾਣੇ ਜਾਂ ਕਿਸੇ ਹੋਰ ਪਲੇਸ ਤੇ ਇਹਨਾਂ ਨੇ ਕੋਈ ਕਾਰਵਾਈ ਇਸ ਤਰੀਕੇ ਦੀ ਕੀਤੀ ਹੋਵੇ, ਉਹਦਾ ਰਿਕਾਰਡ ਮੰਗਿਆ ਜਾ ਰਿਹਾ।
SSP ਸਾਹਿਬ, ਇਹਨਾਂ ਨੇ ਡਾਕਟਰ ਸਾਹਿਬ ਨੂੰ ਕਿਵੇਂ ਚੁਣਿਆ? ਕੋਈ ਜਾਣਦੇ ਸੀ ਜਾਂ ਇਹਨਾਂ ਦੇ ਉੱਤੇ ਇਹਨਾਂ ਦੇ ਕੋਲੋਂ ਫਿਰੌਤੀ ਮੰਗਣ ਦਾ ਕਿਵੇਂ ਇਹਨਾਂ ਦਾ ਪ੍ਰੋਗਰਾਮ ਬਣਿਆ?
ਜੀ, ਇਹਦੇ ਵਿੱਚ ਨਾ ਜੋ ਗੁਰਪ੍ਰੀਤ ਸਿੰਘ ਜੋ ਮੇਨ ਕਿੰਗਪਿਨ ਹੈ, ਉਹਨਾਂ ਦੇ ਚਾਚਾ ਜੀ ਦੀ ਦੁਕਾਨ ਸੀ ਜੋ ਕਿ ਕਿਰਾਏ ਤੇ ਇਹਨਾਂ ਡਾਕਟਰ ਸੁਖਦੇਵ ਨੇ ਲਿੱਤੀ ਹੋਈ ਸੀ ਤੇ ਉੱਥੋਂ ਹੀ ਇਸ ਕਿੰਗਪਿਨ ਗੁਰਪ੍ਰੀਤ ਨੇ ਇਹ ਆਈਡੀਆ ਲਾਇਆ ਕਿਉਂਕਿ ਇਹਨਾਂ ਦੀ ਦੁਕਾਨ ਠੀਕ ਚੱਲਦੀ ਹੈ ਤੇ ਇਹ ਈਜ਼ੀ ਟਾਰਗੇਟ ਨੇ, ਤੇ ਉਸ ਚੀਜ਼ ਨੂੰ ਇਹਨਾਂ ਨੇ ਚੂਜ਼ ਕਰਕੇ ਤੇ ਫਿਰ ਇਹ ਪਲੈਨਿੰਗ ਬਣਾਈ ਤੇ ਪਲੈਨਿੰਗ ਦੇ ਵਿੱਚ ਜੋ ਹੈ ਰਮਨਜੀਤ ਰਮਾ ਤੇ ਇਹ ਗੁਰਪ੍ਰੀਤ, ਇਹਨਾਂ ਦੋਨਾਂ ਨੇ ਪਲਾਨ ਜੋ ਹੈ ਐਗਜ਼ੀਕਿਊਟ ਕਰਨ ਵਾਸਤੇ ਹੋਰ ਬੰਦੇ ਹਾਇਰ ਕੀਤੇ, ਜਿਹਦੇ ਵਿੱਚ ਸਿਮਰਨਜੀਤ, ਮਨਪ੍ਰੀਤ, ਇਹ ਦੋਨੋਂ ਹੋਰ ਸ਼ਾਮਲ ਨੇ।
SSP ਸਾਹਿਬ, ਕੋਈ ਬੰਦਾ ਇਸ ਕੇਸ ਦੇ ਵਿੱਚ ਜੇ ਨਾਮਜ਼ਦ ਹੈਗਾ ਇਸ ਜਿਹੜਾ ਫਰਾਰ ਹੋਵੇ ਜਾਂ ਤੁਹਾਡੀ ਤਫਤੀਸ਼ ਆਉਣਾ ਹੋਵੇ ਜੀ?
ਜੀ, ਇਹ ਦੋ ਬੰਦੇ ਸਿਮਰਨਜੀਤ ਸਿੰਮਾ ਤੇ ਰਮਨਦੀਪ ਰਮਾ, ਇਹ ਅਜੇ ਫਰਾਰ ਨੇ ਤੇ ਜਲਦੀ ਇਹਨਾਂ ਨੂੰ ਕਾਬੂ ਕਰ ਲਿਆ ਜਾਏਗਾ।
ਸਰ, ਇਹਨਾਂ ਨੇ ਕਿਸੇ ਹੋਰ ਦਾ ਨਾਮ ਯੂਜ਼ ਕਰਦੇ ਸੀ ਜਾਂ ਸਿੱਧਾ ਕਿਸੇ ਗੈਂਗ ਨਾਲ ਲਿੰਕ ਸੀਗੇ? ਕਿਉਂਕਿ ਇੱਕ ਪਿੱਛੇ ਜਿਹੇ ਵੀ ਟ੍ਰੈਂਡ ਚੱਲ ਪਿਆ ਸੀ, ਕਿਸੇ ਵੱਡੇ ਗੈਂਗਸਟਰ ਦਾ ਨਾਮ ਲੈ ਲੈਂਦੇ ਸੀਗੇ।
ਦੇਖੋ ਜੀ, ਸਾਡੀ ਤਫਤੀਸ਼ ਦੇ ਵਿੱਚ ਜੋ ਹੈ ਅਜੇ ਤੱਕ ਕਿਸੇ ਵੱਡੇ ਗੈਂਗਸਟਰ ਦਾ ਇਸ ਤਰੀਕੇ ਨਾਲ ਨਾਮ ਨਹੀਂ ਲਿਆ ਗਿਆ ਆਇਆ ਹੈ, ਪਰ ਫਿਰ ਵੀ ਅਸੀਂ ਪੂਰਾ ਜੋ ਹੈ ਅਸੀਂ ਕਿਉਂਕਿ ਅਜੇ ਕੇਸ ਟਰੇਸ ਹੋ ਗਿਆ, ਬੰਦੇ ਫੜੇ ਆ, ਪ੍ਰੋਪਰ ਇਨਵੈਸਟੀਗੇਸ਼ਨ ਜਿਹੜੀ ਹੈ, ਇੰਟਰੋਗੇਸ਼ਨ ਚੱਲ ਰਹੀ ਹੈ।
ਸਰ, ਜਿਵੇਂ ਇਸ ਕੇਸ ਦੇ ਵਿੱਚ ਪਹਿਲਾਂ ਡਾਕਟਰ ਸਾਹਿਬ ਨੇ ਪੈਸੇ ਦੇ ਦਿੱਤੇ ਸੀ 3 ਲੱਖ ਰੁਪਈਆ, ਬਾਅਦ 'ਚ ਤੁਹਾਡੇ ਧਿਆਨ 'ਚ ਆਇਆ, ਤੁਸੀਂ ਉਸੇ ਵੇਲੇ ਇਹਨਾਂ ਨੂੰ ਅਰੈਸਟ ਕਰ ਲਿਆ। ਬਹੁਤ ਸਾਰੇ ਕੇਸਾਂ ਦੇ ਵਿੱਚ ਲੋਕ ਸੋਚਦੇ ਨੇ ਕਿ ਸ਼ਾਇਦ ਇਸੇ ਤਰ੍ਹਾਂ ਹੀ ਪੈਸੇ ਦੇ ਕੇ ਸ਼ਾਇਦ ਗੱਲ ਮੁੱਕ ਜਾਏ। ਤੁਸੀਂ ਅਜਿਹੇ ਕੇਸਾਂ ਦੇ ਵਿੱਚ ਲੋਕ ਕੀ ਕਹਿਣਾ ਚਾਹੁੰਦੇ ਜੇਕਰ ਕਿਸੇ ਨੂੰ ਇਸ ਤਰ੍ਹਾਂ ਦੀ ਥ੍ਰੈਟ ਕਾਲ ਆਉਂਦੀ ਹੈ ਤਾਂ?
ਦੇਖੋ ਜੀ, ਮੇਰੀ ਲੋਕਾਂ ਨੂੰ ਅਪੀਲ ਹੈ, ਉਹਨਾਂ ਨੂੰ ਸੁਨੇਹਾ ਵੀ ਹੈ ਕਿ ਇਸ ਤਰੀਕੇ ਦੀ ਜਦੋਂ ਵੀ ਕੋਈ ਥ੍ਰੈਟਨਿੰਗ ਕਾਲ ਆਉਂਦੀ ਹੈ ਤਾਂ ਇਮੀਡੀਏਟਲੀ police ਦੇ ਨਾਲ ਰਾਬਤਾ ਕਰਕੇ ਸਾਨੂੰ ਉਹਦੇ ਬਾਰੇ ਇਨਫੋਰਮ ਕਰੋ ਤੇ ਸਾਡੇ ਵੱਲੋਂ ਇਹ ਅਸ਼ੋਰੈਂਸ ਹੈ ਕਿ ਅਸੀਂ ਉਸ 'ਤੇ ਜੋ ਬਣਦੀ ਕਾਰਵਾਈ ਕਰਾਂਗੇ। ਬੇਸ਼ੱਕ ਕਈ ਵਾਰ ਸਾਨੂੰ ਤਫਤੀਸ਼ ਦੇ ਵਿੱਚ ਟਾਈਮ ਲੱਗ ਜਾਂਦਾ, ਬਟ ਇਹ ਹੈ ਕਿ ਇਸ ਤਰ੍ਹਾਂ ਦੇ ਕੇਸਸ ਨੂੰ ਜਿਹੜੀ ਹੈ ਨੱਥ ਪਾਉਣ ਲਈ police ਨੂੰ ਜਿਹੜਾ ਹੈ ਇਸ ਦੀ ਸੂਚਨਾ ਦੇਣੀ ਜ਼ਰੂਰੀ ਚਾਹੀਦੀ ਹੈ।
ਸਰ, ਜਿਹੜੇ ਇਹਨਾਂ ਨੇ ਕਿੱਥੋਂ ਲਿਆਂਦਾ ਸੀਗਾ ਜੀ ਇਸ ਜਾਂ ਇਸ ਤਰ੍ਹਾਂ ਦੇ ਹੋਰ ਵੈਪਨ ਵੀ ਇਹਨਾਂ ਦੇ ਸਾਥੀਆਂ ਕੋਲ ਵੀ ਹੋਣਗੇ ਜੀ?
ਇਹਨਾਂ ਦੀ ਇਸ ਬਾਰੇ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇੰਟਰੋਗੇਸ਼ਨ ਦੇ ਵਿੱਚ ਜੋ ਸਾਹਮਣੇ ਆਇਆ ਕਿ ਇਹਨਾਂ ਨੇ ਲੋਕਲੀ ਪ੍ਰੋਕਿਉਰ ਕੀਤਾ ਸੀ ਤੇ ਇਹ ਜਿਹੜਾ ਇਸ ਤਰੀਕੇ ਦਾ ਅਜੇ ਹੋਰ ਇਹਨਾਂ ਕੋਲ ਇਸ ਤਰੀਕੇ ਦਾ ਕੋਈ ਵੈਪਨ ਅਜੇ ਨਹੀਂ ਮਿਲਿਆ।
ਜੀ। ਵੈਸੇ ਡਾਕਟਰ ਸਾਹਿਬ ਨੂੰ ਜਿਹੜਾ ਥ੍ਰੈਟ ਕੀਤਾ, ਠੀਕ ਹੈ ਡਾਕਟਰ ਸਾਹਿਬ? ਕੋਈ ਤੁਸੀਂ ਤਾਂ ਮਿਲੇ ਹੋਣੇ ਡਾਕਟਰ ਸਾਹਿਬ ਨੂੰ, ਕੋਈ ਹੋਰ ਤੇ ਇਹਨਾਂ ਨੇ ਕੋਈ ਉਹਨਾਂ ਨੂੰ ਨੁਕਸਾਨ ਤਾਂ ਨਹੀਂ ਪਹੁੰਚਾਇਆ ਜਾਂ ਉਹਨਾਂ ਨੂੰ ਸੇਫ ਨੇ ਉਹ?
ਹਾਂਜੀ। ਨਹੀਂ, ਨਹੀਂ, ਐਦਾਂ ਦੀ ਕੋਈ ਗੱਲ ਨਹੀਂ ਹੈ। ਜਿਵੇਂ ਤੁਸੀਂ ਦੇਖੋਗੇ ਗੁਰਿੰਦਰ ਜੋ ਹੈ ਇਹ ਡਾਕਟਰ ਸਾਹਿਬ ਦਾ ਨੋਨ ਸੀ, ਸੋ ਇਸ ਕਰਕੇ ਇਸ ਤਰੀਕੇ ਦੀ ਕੋਈ ਗੱਲ ਨਹੀਂ ਸੀ।
ਜੀ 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 ਬਿਲਕੁਲ ਜੀ।
ਤੇ ਜੇ ਤੁਸੀਂ ਫਿਜ਼ੀਕਲ ਅਸੌਲਟ ਦੀ ਗੱਲ ਕਰੋ, ਉਹ ਵੀ ਇਸ ਤਰੀਕੇ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ।
Thank you sir. ਮੈਂ ਇੱਕ minute SSP Sahib, back to back ਜਿਹੜੇ ਨੇ ਪ੍ਰੈਸ ਕਾਨਫਰੰਸ Amritsar ਚ Rural police ਵੱਲੋਂ ਕੀਤੀਆਂ ਜਾ ਰਹੀਆਂ ਨੇ।
Thank you.
ਵੱਡੀ ਕਾਰਵਾਈ ਇਹ ਵੀ ਹੈ ਤੇ ਲਗਾਤਾਰ ਜਿਵੇਂ ਜਿਵੇਂ police ਕਾਰਵਾਈ ਕਰੇਗੀ, ਅਸੀਂ ਜ਼ਰੂਰ ਇਸ ਦੇ ਨਾਲ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦਿੰਦੇ ਰਵਾਂਗੇ। ਕੈਮਰਾ ਪਰਸਨ ਮੁਕੇਸ਼ ਬਾਬ ਦੇ ਨਾਲ ਗਗਨਦੀਪ ਸ਼ਰਮਾ, dainiksavera TV, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।